ਕੋਈ ਹੱਲ ਨਹੀਂ ਭਾਜੀ, ਜਿੰਨਾ ਮਰਜ਼ੀ ਸਰਵੇ ਕਰ ਲੋ।
ਜਿੱਦਾਂ ਕਹੀਏ ਵੀ ਮੀਂਹ ਜਲੰਧਰ ਤੇ ਪਾਣੀ ਸਾਡੇ ਘਰਾਂ ਦੇ ਅੰਦਰ।
ਭਗਵੰਤ ਮਾਨ ਨਾ ਪਾ ਕੇ ਇੱਥੇ ਖੜੇ, ਮੈਂ ਉਹਨੂੰ ਦਿਖਾਵਾਂ।
ਇਲਾਕੇ ਦੇ ਕੰਮ ਵੋਟਾਂ ਤੋਂ ਬਾਅਦ ਹੋ ਰਹੇ ਨੇ, ਤੁਹਾਡੇ ਐਮਸੀ ਸਾਹਿਬ ਕਰ ਰਹੇ ਨੇ ਕੰਮ ਤੁਹਾਡੇ?
ਹਜੇ ਤਾਂ ਕੋਈ ਸ਼ੁਰੂ ਤਾਂ ਹੋਏ ਨਹੀਂ, ਕਰਨਗੇ ਤਾਂ ਫੇਰ ਹੀ ਕਵਾਂਗੇ।
ਪੀਣ ਵਾਲਾ ਪਾਣੀ, ਉਹਦੇ ਵਿੱਚ ਸੀਵਰੇਜ ਦਾ ਪਾਣੀ ਰਲਦਾ, ਸਭ ਤੋਂ ਵੱਡੀ ਪ੍ਰੋਬਲਮ।
ਇੱਕ ਹੁੰਦਾ ਨਵਾਂ ਸਰਪੰਚ ਬਣਿਆ, ਉਹਨੂੰ ਮਹੱਲੇ ਦਾ ਨਹੀਂ ਪਤਾ ਹੁੰਦਾ ਮੈਂ ਕਿਹੜੀ ਗਲੀ 'ਚ ਕਿੱਦਾਂ ਜਾਣਾ। ਜਿਹੜਾ ਮਹੱਲੇ 'ਚ ਜੰਮਿਆ ਪਲਿਆ ਹੋਵੇ।
ਇੱਕ ਤਾਂ ਗੰਦਾ ਪਾਣੀ ਆ ਰਿਹਾ ਟੂਟੀਆਂ ਦੇ ਵਿੱਚ, ਬਹੁਤ ਸਮੇਂ ਤੋਂ ਹੀ ਆ ਰਿਹਾ ਗੰਦਾ ਪਾਣੀ। ਦੂਜਾ ਜਦੋਂ
ਸਾਡੇ ਕੋਈ ਵੀ ਨਹੀਂ ਕੰਮ ਹੁੰਦਾ।
ਕਿਹੜੇ ਕੰਮਾਂ ਦੀ ਗੱਲ ਕਰ ਰਹੇ?
ਹਾਂਜੀ, ਕੰਮ ਤਾਂ ਬਹੁਤ ਹੈਗੇ ਆ ਕਰਵਾਉਣ ਵਾਲੇ।
ਮਤਲਬ ਜਿਹੜਾ ਕੰਮ ਅਸੀਂ ਕਹਿੰਦੇ ਐਮਸੀ ਨੂੰ ਕਰਦਾ ਹੈ।
ਸਾਡਾ ਤਾਂ ਕਰ ਦਿੰਦੇ ਅਸੀਂ, ਬੱਚਿਆਂ ਦਾ ਨਹੀਂ ਸਾਨੂੰ ਪਤਾ ਜੀ।
ਇੱਦਾਂ ਹੀ ਕਹਿੰਦੇ ਬਲਵਾਨੀ ਸਾਹਿਬ ਵਧੀਆ ਬੰਦੇ ਆ।
ਮਿਲਦੇ ਜੁਲਦੇ ਹੈਗੇ ਮਹੱਲੇ 'ਚ, ਬਹੁਤ ਵਧੀਆ ਮਿਲਦੇ ਜੁਲਦੇ ਆ।
ਤੁਹਾਨੂੰ ਮਿਲ ਕੇ ਜਾਂਦੇ, ਦੱਸਿਆ ਕਰੋ ਤੁਹਾਨੂੰ ਕਿ ਹਾਂਜੀ ਆਹ,
ਪਰ ਸਾਡਾ ਆਹ ਹੱਲ ਨਹੀਂ ਹੋ ਰਿਹਾ।
ਜਦ ਵੋਟਾਂ ਲੈਣੀਆਂ ਹੁੰਦੀਆਂ, ਹਾਂਜੀ ਭੈਣ ਜੀ ਸੁਣਾਂਗੇ ਜੀ ਤੁਹਾਡੀ ਭੈਣ ਜੀ।
ਸੋ ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਵੀ ਕਿਸੇ ਤੁਹਾਡੇ ਨਾਲ ਦੇਖ ਰਹੇ ਹੋ Saanjh Tv. ਅੱਜ ਅਸੀਂ ਪਹੁੰਚੇ ਜੀ ਵਾਰਡ ਨੰਬਰ 4 ਦੇ ਵਿੱਚ, ਤੇ ਜਿੱਥੇ ਕਿ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜ਼ਮੀਨੀ ਪੱਧਰ ਦੀ ਅਸਲ ਸੱਚਾਈ ਜਿਹੜੀ ਹੈ ਤੁਹਾਡੇ ਤੱਕ ਪਹੁੰਚਾਏਗਾ Saanjh Tv. ਲਗਾਤਾਰ ਜਿਹੜੀ ਇੱਕ ਐਕਟੀਵਿਟੀ ਸਾਡੇ ਵੱਲ ਚੱਲ ਰਹੀ ਹੈ ਕਿ ਅਸੀਂ ਵਾਰਡ ਟੂ ਵਾਰਡ ਫਗਵਾੜੇ ਦੇ ਹਰ ਇੱਕ ਵਾਰਡ ਵਿੱਚ ਜਾਵਾਂਗੇ, ਲੋਕਾਂ ਨਾਲ ਗੱਲਬਾਤ ਕਰਾਂਗੇ, ਜ਼ਮੀਨੀ ਪੱਧਰ ਤੇ ਕੀ ਸੱਚਾਈ ਹੈ ਕਿ ਆਫਟਰ ਇਲੈਕਸ਼ਨ ਐਮਸੀ ਸਾਹਿਬ ਉਹਨਾਂ ਕੋਲ ਪਹੁੰਚਦੇ ਨੇ ਜਿਨ੍ਹਾਂ ਨੂੰ ਵੋਟਾਂ ਪਾ ਕੇ ਅਸੀਂ ਜਿਤਾਇਆ, ਜਿਨ੍ਹਾਂ ਨੂੰ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਕਿ ਅਸੀਂ ਇਹਨੂੰ ਕੈਂਡੀਡੇਟ ਬਣਾਈਏ ਤੇ ਇਹ ਕੈਂਡੀਡੇਟ ਸਾਡੇ ਇਲਾਕੇ ਵਿੱਚ ਆ ਕੇ ਸਾਡੇ ਕੰਮ ਕਰਾਏਗਾ। ਸੋ ਵਾਰਡ ਨੰਬਰ 4 'ਚ ਹੈ ਜੀ, ਤਾਂ ਲੋਕਾਂ ਨਾਲ ਗੱਲਬਾਤ ਕਰਦੇ ਆ ਤੇ ਜਾਣਦੇ ਕਿ ਆਖਿਰਕਾਰ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੇ ਜਾਂ ਕੀ ਐਮਸੀ ਸਾਹਿਬ ਨੂੰ ਲੈ ਕੇ ਕੀ ਰਿਵਿਊਜ਼ ਨੇ, ਉਹ ਜਾਣਦੇ ਜੀ। ਆਜੋ। ਵੋਟਾਂ ਪੈ ਗਈਆਂ, ਤੁਹਾਡੇ ਕੰਮ ਹੋ ਰਹੇ ਨੇ, ਲੋਕਾਂ ਤੱਕ ਪਹੁੰਚ ਕਰਦੇ ਨੇ?
ਆਹੋ, ਹੁਣ ਉਹ ਲਾਈਟਾਂ ਤੋਂ ਥੋੜ੍ਹੇ ਜਿਹੇ ਲੇਟ ਹੋਏ ਸੀਗੇ, ਉਹ 2-4 ਦਿਨ ਲਾਈਟ ਕੱਟ ਗਿਆ ਤੇ ਫਿਰ ਠੀਕ ਕਰਾਤੇ ਸੀ ਉਹਨਾਂ।
ਓਕੇ ਹੋ ਗਿਆ, ਵਧੀਆ ਕਰੋ, ਕੰਮ ਹੋ ਰਿਹਾ।
ਉਹ ਕੰਮ ਹੋ ਰਿਹਾ।
ਤੁਹਾਡੇ ਕੰਮ ਹੈਗੇ ਕਰਨ ਵਾਲੇ, ਤੁਹਾਨੂੰ ਲੱਗਦਾ ਕਿ ਨਹੀਂ ਇਹ ਕੰਮ ਹੈਗੇ ਆ, ਆਵਾਜ਼ ਤੁਹਾਡੀ ਤਾਂ ਕਿ ਸਾਨੂੰ ਵੀ ਐਮਸੀ ਸਾਹਿਬ ਦੇਖਣ ਤੇ ਉਹ ਵੀ ਉਹਨਾਂ ਧਿਆਨ ਆਏ ਵੀ ਉਹਨਾਂ ਗੱਲਾਂ ਤੇ ਵੀ।
ਆਹ ਨਾਲੀਆਂ ਹੀ ਆ ਬਸ, ਬਣ ਜਾਣ ਵਧੀਆ ਜੀਆਂ, ਨਾਲੀਆਂ ਨਹੀਂ ਹੈਗੀਆਂ।
ਇਹ ਨਾਲੀਆਂ ਇੱਧਰ ਬਣੀਆਂ ਹੋਈਆਂ ਨੇ, ਇੱਧਰ ਕੋਈ ਨਾਲੀਆਂ ਨਹੀਂ ਕਵਰ
ਤੇ ਹੈ। ਹੋਰ ਕੀ ਕਰਦੇ ਹੋ? ਠੀਕ ਹੈ ਸਭ ਕੁਝ, ਮਤਲਬ ਜਿਹੜਾ ਕੰਮ ਅਸੀਂ ਕਹਿੰਦੇ ਐਮਸੀ ਨੂੰ ਕਰਦਾ ਹੈ, ਐਨ ਆਰਾਮ ਨਾਲ ਕਰਦਾ ਜਾਨੀ।
ਕਿ ਲੋਕਾਂ ਨੂੰ ਸ਼ਿਕਾਇਤਾਂ ਹੁੰਦੀਆਂ ਜ਼ਿਆਦਾਤਰ ਕਿ ਸਾਡੇ ਕੋਲ ਵੋਟਾਂ ਤੋਂ ਬਾਅਦ ਨਹੀਂ ਪਹੁੰਚ ਰਹੇ, ਇਸ ਲਈ ਅਸੀਂ ਸਰਵੇ ਕਰ ਰਹੇ ਹਾਂ ਕਿ ਹਾਂਜੀ ਲੋਕਾਂ ਦਾ ਜ਼ਮੀਨੀ ਪੱਧਰ ਤੇ ਕੀ ਸੱਚਾਈ ਹੈ, ਲੋਕਾਂ ਦਾ ਕੀ ਕਹਿਣਾ ਹੈ।
ਹਾਂਜੀ ਹਾਂਜੀ, ਉਹ ਵਾਅਦੇ ਤਾਂ ਪੂਰੇ ਹੀ ਨਹੀਂ ਹੁੰਦੇ। ਹਾਂਜੀ, ਵਾਅਦੇ ਕਰ ਜਾਂਦੇ।
ਅੱਛਾ, ਹੋ ਜਾਂਦਾ ਕੰਮ ਹੁੰਦੇ ਨੇ?
ਹੁੰਦਾ ਨਹੀਂ ਉਹ।
ਅੱਛਾ, ਨਹੀਂ ਹੋ ਰਹੇ ਕੰਮ। ਕੰਮ ਤੁਹਾਡੇ ਹੋ ਰਹੇ ਨੇ? ਐਮਸੀ ਸਾਹਿਬ ਵੋਟਾਂ ਤੋਂ ਬਾਅਦ ਕਿਵੇਂ ਤੁਹਾਡੀ ਸੁਣਵਾਈ ਕਰਦੇ ਨੇ ਜਾਂ ਕੰਮ ਜਿਹੜੇ ਕਰਨ ਵਾਲੇ ਉਹ ਹੋ ਰਹੇ ਨੇ ਤੁਹਾਡੇ ਕੰਮ ਜੀ?
ਹਾਂਜੀ ਹਾਂਜੀ, ਹੋ ਰਿਹਾ ਜੀ।
ਹੁੰਦਾ ਕਿ ਲੋਕਾਂ ਨੂੰ ਆਮ ਸ਼ਿਕਾਇਤਾਂ ਹੁੰਦੀਆਂ ਜੀ, ਇਸ ਲਈ ਸਰਵੇ ਕਰ ਰਹੇ ਹਾਂ ਕਿ ਵੋਟਾਂ ਤੋਂ ਬਾਅਦ ਕੀ ਜ਼ਮੀਨੀ ਪੱਧਰ ਤੇ ਲੋਕ ਕਿਸ ਤਰੀਕੇ ਨਾਲ ਗੱਲਾਂ ਕਰਦੇ ਨੇ ਜੀ।
ਨਹੀਂ ਠੀਕ ਹੈ ਜੀ, ਜਤਿੰਦਰ ਭਵਨ ਸਾਹਿਬ ਨੂੰ ਜੋ ਵੀ ਕੰਮ ਕਹਿ ਦਈਏ ਸਾਡੇ ਕਰ ਦਿੰਦੇ ਕੰਮ।
ਠੀਕ ਹੈ।
ਨਹੀਂ ਕਰਦੇ ਭਾਜੀ, ਓਕੇ ਕਰਦੇ ਆ। ਇੱਦਾਂ ਹੀ ਕਹਿੰਦੇ ਬਰਮਾਨੀ ਸਾਹਿਬ ਵਧੀਆ ਬੰਦੇ ਆ।
ਤੇ ਤੁਹਾਡਾ ਕੀ ਵਿਚਾਰ ਨੇ, ਕਿਉਂਕਿ ਦੇਖੋ ਇਲੈਕਸ਼ਨ ਤੋਂ ਬਾਅਦ ਹੁਣ ਐਮਸੀ ਦੇ ਇਲੈਕਸ਼ਨ ਹੋਏ ਨੇ, ਤੁਹਾਡੇ ਤੱਕ ਕਿਵੇਂ ਪਹੁੰਚ ਕਰਦੇ ਨੇ, ਤੁਹਾਡੇ ਕੰਮ ਹੋ ਰਹੇ ਨੇ ਇਲਾਕੇ ਦੇ?
ਹਾਂਜੀ, ਬਿਲਕੁਲ ਹੋ ਰਹੇ ਨੇ ਜੀ।
ਕੋਈ ਤੁਹਾਨੂੰ ਲੱਗਦਾ ਕਿ ਮਤਲਬ ਤੁਹਾਡੇ ਇਲਾਕੇ ਦੇ ਗਲੀ ਦੇ ਕੋਈ ਕੰਮ ਹੈਗੇ ਜਾਂ ਤੁਸੀਂ ਚਾਹੁੰਦੇ ਕਿ ਉਹ ਵੀ ਹੋ ਜਾਣ ਜਾਂ ਕੁਝ ਰਹਿ ਗਏ ਨੇ?
ਨਹੀਂ, ਜੋ ਵੀ ਉਹਨਾਂ ਨੂੰ ਕਹੋ ਨਾ, ਉਹ ਟਾਈਮ ਸਿਰ ਕੰਪਲੀਟ ਕਰ ਦਿੰਦੇ ਆ।
ਹੋ ਜਾਂਦੇ ਨੇ।
ਹਾਂਜੀ।
ਵੋਟਾਂ ਦੇ ਕੇ ਕੈਂਡੀਡੇਟ ਨੂੰ ਜਿਤਾਇਆ ਤਾਂ ਕਿ ਸਾਡੇ ਇਲਾਕੇ ਦੇ ਕੰਮ ਹੋਣ, ਸਾਡੇ ਕੰਮ ਹੋਣ, ਕਿਵੇਂ ਉਹ ਹੋ ਰਹੇ ਕੰਮ ਜੀ? ਸਭ ਕੁਝ ਚੱਲ ਰਿਹਾ ਵਧੀਆ?
ਹਾਂਜੀ, ਠੀਕ ਚੱਲ ਰਿਹਾ ਜੀ, ਠੀਕ ਚੱਲ ਰਿਹਾ।
ਓਕੇ, ਤੁਹਾਨੂੰ ਲੱਗਦਾ ਕਿ ਕੋਈ ਇਹੋ ਜਿਹੇ ਕੰਮ ਹੈਗੇ ਜਾਂ ਅਸੀਂ ਕਰਵਾਉਣਾ ਚਾਹੁੰਦੇ ਆ?
ਹਾਂਜੀ, ਕੰਮ ਤਾਂ ਬਹੁਤ ਹੈਗੇ ਆ ਕਰਵਾਉਣ ਵਾਲੇ।
ਲਾਈਕ ਕਿਵੇਂ? ਮੈਂ ਉਹੀ ਬੇਸਿਕਲੀ ਸਾਡੇ ਆਉਣ ਦਾ ਮਕਸਦ ਹੀ ਹੈ ਕਿ ਤਾਂ ਕਿ ਆਮ ਜਨਤਾ ਦੀ ਆਵਾਜ਼ ਅਸੀਂ ਪ੍ਰਸ਼ਾਸਨ ਤੱਕ ਪਹੁੰਚਾਈਏ।
ਹਾਂਜੀ, ਬੇਸਿਕਲੀ ਸਾਡੇ ਆਪਣੇ ਏਰੀਏ ਦਾ ਹੀ ਹੈ ਕਿ ਗਲੀ ਮੁਹੱਲਾ ਸਾਡਾ ਸਾਫ਼ ਰਵੇ ਔਰ ਇਹ ਸਾਡੀਆਂ ਨਾਲੀਆਂ ਵਗੈਰਾ ਜਾਂ ਹੋਰ ਰੋਡਸ ਬਾਹਰਲੀ ਸਾਈਡ ਸਾਡੀ ਕਲੀਨ ਰਵੇ ਜ਼ਿਆਦਾ ਤੋਂ ਜ਼ਿਆਦਾ।
ਅੱਛਾ, ਬਾਹਰਲੀ ਸਾਈਡ ਕਿਹੋ ਜਿਹਾ ਹੁੰਦਾ?
ਬਾਹਰ ਜਿੱਦਾਂ ਬੇਸਿਕਲੀ ਸਾਡਾ ਆਪਣਾ ਫਰਜ਼ ਵੀ ਆ ਕਿ ਅਸੀਂ ਆਪ ਆਪ ਵੀ ਬਹੁਤ ਖਲਾਰਾ ਪਾਉਂਦੇ ਹਾਂ, ਗੰਦ ਪਾਉਂਦੇ ਹਾਂ, ਹੈ ਨਾ। ਅਸੀਂ ਇਹ ਸਾਰਾ ਪ੍ਰਸ਼ਾਸਨ ਦੇ ਉੱਤੇ ਵੀ ਨਹੀਂ ਸਿੱਟ ਸਕਦੇ ਅਤੇ ਮਤਲਬ ਸਾਡੀ ਆਪਣੀ ਜ਼ਿੰਮੇਵਾਰੀ ਵੀ ਆ।
ਐਮਸੀ ਸਾਹਿਬ ਆਉਂਦੇ ਨੇ?
ਹਾਂਜੀ, ਉਹ 24 ਘੰਟੇ ਕੋਲ ਹੀ ਆ ਸਾਡੇ।
ਕੰਮ ਕਰਦੇ ਨੇ ਵਧੀਆ?
ਹਾਂਜੀ, ਪੂਰਾ ਕਰਦੇ ਜੀ। ਹੁਣ ਆਵਾਜ਼ ਮਾਰੋ, ਹੁਣੇ ਆ ਜਾਣਗੇ। ਹਾਂਜੀ।
ਲਵਾਰੀ ਆਵਾਜ਼?
ਲਵਾ ਦਿਓ ਆਵਾਜ਼, ਕੋਈ ਨਹੀਂ। ਬਹੁਤ ਵਧੀਆ ਸਾਡੇ ਇਲਾਕੇ ਦਾ ਐਮਸੀ ਜਿਹੜਾ ਹੈ ਨਾ, ਬਹੁਤ ਹੀ ਵਧੀਆ ਹੈ।
ਨਹੀਂ, ਹਾਂਜੀ, ਪਹੁੰਚ ਕਰਦੇ ਆ।
ਕੰਮ ਹੋ ਰਹੇ ਨੇ?
ਕੰਮ ਹੋ ਰਹੇ ਆ।
ਤੇ ਕੀ ਕੋਈ ਤੁਹਾਨੂੰ ਲੱਗਦਾ ਕਿ ਇਹ ਵਾਲੇ ਕੰਮ ਹੈਗੇ ਨੇ, ਕੋਈ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਕੰਮ ਸਾਰੇ ਸਹੀ ਕਰ ਰਹੇ ਬਰਮਾਨੀ।
ਇਲੈਕਸ਼ਨਸ ਹੋਏ ਸੀਗੇ ਐਮਸੀ ਦੇ, ਹੁਣ ਉਸ ਤੋਂ ਬਾਅਦ ਕਿਹੋ ਜਿਹੇ ਹਾਲਾਤ ਨੇ, ਲੋਕਾਂ ਤੱਕ ਪਹੁੰਚ ਕਰਦੇ ਨੇ, ਜਾਂਦੇ ਨੇ ਜਾਂ ਤੁਹਾਡੇ ਕੰਮ ਹੋ ਰਹੇ ਨੇ ਜੀ?
ਸਾਡੇ ਕੋਈ ਵੀ ਨਹੀਂ ਕੰਮ ਹੁੰਦਾ। ਹਾਂਜੀ।
ਤੁਸੀਂ ਕਿਹੜੇ ਕੰਮਾਂ ਦੀ ਗੱਲ ਕਰ ਰਹੇ ਹੋ?
ਨਹੀਂ ਭਰਾਵਾ, ਸਾਡੇ ਤਾਂ ਅੱਗੇ ਇੱਕ ਵਾਰੀ ਇਸ ਤਰ੍ਹਾਂ ਹੀ ਆਏ ਤੇ ਉਹ ਗੁੱਸਾ ਕਰ ਗਿਆ ਹੈਗਾ ਵੀ ਤੁਸੀਂ ਕਿਹਾ ਹੈਗਾ। ਮੈਂ ਕਿਹਾ ਵਰਮਾਨੀ ਸਾਹਿਬ।
ਗੁੱਸਾ ਕੌਣ ਕਰ ਗਿਆ? ਦੇਖੋ, ਅਸੀਂ ਤਾਂ ਇਹੀ ਪੁੱਛਣਾ ਹੈ ਕਿ ਜੇ ਕੋਈ ਤੁਹਾਡਾ ਕੰਮ ਹੈਗਾ ਤੁਸੀਂ ਉਹ ਦੱਸ ਦਿਓ, ਅਸੀਂ ਉਹ ਅਪੀਲ, ਕੋਈ ਅਪੀਲ ਹੈਗੀ ਤੁਹਾਡੀ ਉਹ ਪਹੁੰਚਾ ਦਿਓ।
ਨਹੀਂ, ਠੀਕ ਹੈ ਸਭ।
ਜੋ ਕੰਮ ਕਹਿੰਦੇ ਆ ਸਾਡਾ ਹੁੰਦਾ ਏ ਉਹ ਪੂਰਾ। ਅਸੀਂ ਇਦਾਂ ਦੀ ਗੱਲ ਨਹੀਂ ਹੈਗੀ ਕਿ ਵਰਮਾਨੀ ਸਾਹਿਬ ਸਾਡਾ ਕੰਮ ਨਹੀਂ ਕਰਾਉਂਦੇ, ਕੰਮ ਪੂਰੇ ਕਰਾਉਂਦੇ ਹੈਗੇ ਆ।
ਕੰਮ ਹੋ ਜਾਂਦੇ ਆ?
ਕੰਮ ਹੋ ਜਾਂਦਾ, ਜਿਹੜਾ ਕੰਮ ਕਹੀਏ ਉਹ ਕਰ ਦਿੰਦੇ ਹੈਗੇ ਆ।
ਕੋਈ ਕੰਮ ਤੁਹਾਡੇ ਹੈਗੇ ਕਰਨ ਵਾਲੇ ਤੁਹਾਨੂੰ ਲੱਗਦਾ ਕਿ ਸਾਡੇ ਤੁਹਾਡੇ ਇਲਾਕੇ ਦੇ ਗਲੀਆਂ ਦੇ ਜਾਂ ਕੋਈ ਹੋਰ?
ਬਸ ਆ ਗਲੀਆਂ ਦੇ ਸੀਗੇ, ਨਾਲੀਆਂ ਨੂਲੀਆਂ ਦੇ ਆ ਬਸ, ਉਹਦਾ ਲਾਈਟਾਂ ਲੂਟਾਂ ਖਰਾਬ ਹੋਣ ਤੇ ਕਰਾ ਦਿੰਦੇ ਠੀਕ ਠੂਕ।
ਤੁਸੀਂ ਕਹਿੰਦੇ ਹੋ ਕੰਮ ਹੋ ਜਾਂਦਾ?
ਹਾਂਜੀ, ਹੋ ਜਾਂਦੇ।
ਕੀ ਕਹਿਣਾ ਕਿ ਜਦੋਂ ਇਲੈਕਸ਼ਨ ਤੋਂ ਬਾਅਦ ਹੁਣ ਕਿਵੇਂ ਤੁਹਾਡੇ ਕੋਲੋਂ ਪਹੁੰਚ ਕਰਦੇ ਨੇ ਐਮਸੀ ਸਾਹਿਬ?
ਹਾਂਜੀ, ਜਦੋਂ ਕੋਈ ਕੰਮ ਕਰਾਉਂਦੇ।
ਕੰਮ ਹੋ ਜਾਂਦੇ ਤੁਹਾਡੇ?
ਹਾਂਜੀ, ਸਾਡਾ ਤਾਂ ਕਰ ਦਿੰਦੇ ਆ, ਜਿੱਦਾਂ ਵੀ ਕਹਿੰਦੇ ਨਾ ਕਰਾ ਦਿੰਦੇ ਆ।
ਯਾਰ ਹੁਣ ਸਾਨੂੰ ਵੈਸੇ ਲੋੜ ਨਹੀਂ ਪਈ, ਪਿੱਛੇ ਜਿਹਾ ਬੰਦ ਹੋਇਆ ਸੀ ਸਾਡਾ ਤਾਂ ਇਹ ਤਾਂ ਚਲੋ ਅਸੀਂ ਆਪਣਾ ਆਮ ਪਾਰਟੀ ਦਾ ਮੁੰਡਾ ਹੈਗਾ ਇੱਥੇ ਜਿਹੜਾ ਖੜਾ ਸੀ ਪਹਿਲਾਂ, ਉਹਨੂੰ ਹੁਣ ਯੂਥ ਵਿੰਗ ਦਾ ਪ੍ਰਧਾਨ ਬਣਾ ਦਿੱਤਾ ਉਹਨਾਂ ਨੇ ਤੇ ਆਪਾਂ ਉਹਦੇ ਕੋਲੋਂ ਕੰਮ ਕਰਵਾਇਆ ਸੀ।
ਤੇ ਐਮਸੀ ਸਾਹਿਬ?
ਐਮਸੀ ਸਾਹਿਬ ਆਪਾਂ ਕਿਸੇ ਨਹੀਂ ਗਏ।
ਨਹੀਂ, ਕੰਮ ਤਾਂ ਕਰ ਦਿੰਦੇ ਆ ਜੀ, ਅਸੀਂ ਜਾਈਏ ਤਾਂ ਕੰਮ ਕਰ ਦਿੰਦੇ, ਸਾਡਾ ਤਾਂ ਕਰ ਦਿੰਦੇ, ਅਸੀਂ ਬੱਚਿਆਂ ਦਾ ਨਹੀਂ ਸਾਨੂੰ ਪਤਾ ਜੀ, ਅਸੀਂ ਜਾਈਦਾ।
ਇਕੱਲੇ ਇਕੱਲੇ ਨੇ ਅਸੀਂ ਕੋਸ਼ਿਸ਼ ਕਰ ਰਹੇ ਜਿੰਨੀ ਕੁ ਗੱਲਬਾਤ ਲੋਕਾਂ ਨਾਲ ਕਰ ਸਕੇ ਜ਼ਮੀਨੀ ਪੱਧਰ ਤੇ।
ਨਹੀਂ, ਸਾਡੇ ਕਰ ਦਿੰਦੇ, ਅਸੀਂ ਜਾਈਦਾ ਉਹ ਕਰ ਦਿੰਦੇ ਸਾਡਾ।
ਕੋਈ ਲੱਗਦਾ ਤੁਹਾਨੂੰ ਕੋਈ ਕੰਮ ਕਰਨ ਵਾਲੇ ਹੈਗੇ ਨੇ ਇਲਾਕੇ ਦੇ ਜਾਂ ਕੋਈ ਅਪੀਲ ਕਰਨਾ ਚਾਹੁੰਦੇ ਹੋ ਜੀ ਆਪਣੇ ਐਮਸੀ ਸਾਹਿਬ ਨੂੰ?
ਨਹੀਂ, ਅਸੀਂ ਭਾਜੀ ਪਤਾ ਕੀ ਗੱਲ, ਅਸੀਂ ਤਾਂ ਉਹ ਮਾੜਾ ਮੋਟਾ ਕੰਮ ਟਾਣਾ ਹੁੰਦਾ ਜਿਹੜਾ, ਉਹ ਕਰ ਦਿੰਦੇ ਸਾਡੇ ਤੋਂ।
ਕਿੱਦਾਂ ਦਾ ਕੰਮ?
ਜਿੱਦਾਂ ਹੁਣ ਸੈਨ ਸੂਨ ਵਾਲੇ, ਅਸੀਂ ਜਿਹੜਾ ਹੋਰ ਬਿਜਲੀ ਪਾਣੀ ਜਾਂ ਨਾਲੀਆਂ ਦਾ ਇਹੀ ਰਹਿਣਾ ਹੁੰਦਾ ਬਸ ਇਹੀ ਕਰ ਦਿੰਦੇ ਸਾਡਾ।
ਤੇ ਆਫਟਰ ਇਲੈਕਸ਼ਨ ਕਿਵੇਂ ਤੁਹਾਡੇ ਤੱਕ ਪਹੁੰਚ ਕਰਦੇ ਨੇ, ਤੁਹਾਡੇ ਤੱਕ ਆਉਂਦੇ ਨੇ ਜਾਂ ਤੁਹਾਡੇ ਕੰਮ ਹੋ ਰਹੇ ਨੇ ਜੀ ਇਲਾਕੇ ਦੇ?
ਹਾਂ, ਜੇ ਸਾਨੂੰ ਲੋੜ ਪਏ ਤਾਂ ਅਸੀਂ ਕਰਦੇ ਨੇ, ਮਤਲਬ ਅਸੀਂ ਉਹਨਾਂ ਨੂੰ ਜਾ ਕੇ ਕਹੀਏ ਤਾਂ ਸਾਡਾ ਕੰਮ ਤੇ ਹੋ ਜਾਂਦਾ ਸੀ।
ਕੰਮ ਹੋ ਜਾਂਦੇ ਨੇ।
ਹਾਂਜੀ।
ਤੇ ਕੋਈ ਤੁਹਾਨੂੰ ਲੱਗਦਾ ਕਿ ਹਾਂਜੀ ਇਹ ਵੀ ਕੰਮ ਹੈਗੇ ਨੇ ਸਾਡੀ ਗਲੀ ਦੇ, ਇਲਾਕੇ ਦੇ, ਤੁਹਾਡੇ ਘਰ ਦੇ ਜਿਹੜੇ ਕਰਨ ਵਾਲੇ ਹੈਗੇ ਨੇ?
ਸਾਰੇ ਹੋ ਰਹੇ, ਅਸੀਂ ਤਾਂ ਜਦੋਂ ਕਹਦੇ ਤਾਂ ਨਾਲੇ ਆ ਜਾਂਦੇ ਆ, ਚੱਲ ਕੇ ਆ ਜਾਂਦੇ ਆ ਜਿਹੜਾ ਕੰਮ।
ਤੁਹਾਡੇ ਤੱਕ ਪਹੁੰਚ ਕਰਦੇ ਨੇ, ਸੁਣਵਾਈ ਹੁੰਦੀ ਆ?
ਸੁਣਵਾਈ ਹੁੰਦੀ ਆ।
ਇਸ ਲਈ ਸਰਵੇ ਕਰ ਰਹੇ ਹਾਂ ਕਿ ਹੁਣ ਜ਼ਮੀਨੀ ਪੱਧਰ ਤੇ ਆਖਰਕਾਰ ਕੀ ਸੱਚਾਈ ਹੈ, ਤੁਹਾਡੀ ਕੋਈ ਪ੍ਰੋਬਲਮ ਨੇ ਜਾਂ ਐਮਸੀ ਸਾਹਿਬ ਤੁਹਾਡੀ ਕੋਈ ਪਹੁੰਚ ਕਰ। ਆਂਟੀ 2 ਮਿੰਟ ਜੀ, ਅਬ ਮੈਂ ਗੱਲ ਕਰ ਲੈਂਦਾ, 2 ਮਿੰਟ ਜੀ, ਮੈਂ ਤੁਹਾਡੇ ਕੋਲ ਆਉਣਾ ਜੀ, 2 ਮਿੰਟ ਦਿਓ ਮੈਨੂੰ ਪਲੀਜ਼। ਕਿਵੇਂ ਜੀ?
ਉਹ ਵੈਸੇ ਤਾਂ ਠੀਕ ਚੱਲ ਰਿਹਾ, ਮਗਰ ਜਿਹੜਾ ਸੀਵਰੇਜ ਦੇ ਵਿੱਚ ਪ੍ਰੋਬਲਮ ਬਹੁਤ ਆ ਰਹੀ ਹੈ। ਜਦੋਂ ਮੀਂਹ ਪੈਂਦਾ ਨਾ ਤੇ ਬਾਰਿਸ਼ ਦਾ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ ਮੁਹੱਲੇ ਦੇ ਵਿੱਚ, ਉਹਦੇ ਨਾਲ ਬਹੁਤ ਦਿੱਕਤ ਆਉਂਦੀ ਹੈ। ਤੇ ਬਾਕੀ ਕੁਛ ਇਹ ਵੀ ਹੈਗਾ, ਜਦੋਂ ਟੂਟੀਆਂ ਵਾਲੇ ਜਿਹੜੇ ਪੈਪ ਆਪਣਾ ਪੀਣ ਵਾਲਾ ਪਾਣੀ ਆਉਂਦਾ ਹੈ ਨਾ, ਉਹਦੇ ਵਿੱਚ ਵੀ ਮਿਕਸ ਹੋ ਕੇ ਸੀਵਰੇਜ ਦਾ ਪਾਣੀ ਮਿਕਸ ਹੋ ਕੇ ਆਉਂਦਾ, ਉਹ ਬਹੁਤ ਵੱਡੀ ਪ੍ਰੋਬਲਮ ਆ, ਉਹ ਹੱਲ ਨਹੀਂ ਅਜੇ ਤੱਕ ਹੋਇਆ, ਬਹੁਤ ਸਾਲ ਹੋ ਗਏ ਉਹ ਚੀਜ਼ ਨੂੰ ਚੱਲਦੇ।
ਇੱਕ ਅਪੀਲ ਦੇ ਤੌਰ ਤੇ ਮੈਂ ਤੁਹਾਨੂੰ ਕਹਾਂਗਾ ਕਿ ਐਮਸੀ ਸਾਹਿਬ ਦੇਖਦੇ ਹੋਣਗੇ ਵੀਡੀਓ, ਕੋਈ ਅਪੀਲ ਜਿਹੜੀ ਹੈਗੀ ਹੈ ਤੁਸੀਂ ਇੱਕ ਵਾਰ ਦੱਸ ਦਿਓ ਤਾਂ ਕਿ ਉਹਨਾਂ ਦੀ ਪਹੁੰਚ ਵਿੱਚ ਆ ਜਾਵੇ ਜੀ। ਅਸੀਂ ਇਸ ਲਈ ਸਰਵੇ ਕਰ ਰਹੇ ਹਾਂ।
ਨਹੀਂ, ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਮੁਹੱਲੇ ਦੇ ਵਿੱਚ ਜਿਹੜਾ ਪਾਣੀ ਦੀ ਸੀਵਰੇਜ ਦੀ ਪ੍ਰੋਬਲਮ ਆ, ਇੱਕ ਤਾਂ ਪਾਣੀ ਖੜ੍ਹਦਾ ਜਿਹੜਾ ਬਾਰਿਸ਼ ਦਾ, ਉਹਦਾ ਸਮਾਧਾਨ ਹੋਣਾ ਚਾਹੀਦਾ, ਅਤੇ ਦੂਸਰਾ ਨੰਬਰ ਜਿਹੜਾ ਪਾਣੀ ਹੈ ਨਾ ਪੀਣ ਵਾਲਾ ਪਾਣੀ, ਉਹਦੇ ਵਿੱਚ ਸੀਵਰੇਜ ਦਾ ਪਾਣੀ ਰਲਦਾ, ਸਭ ਤੋਂ ਵੱਡੀ ਪ੍ਰੋਬਲਮ ਉਹ ਆ ਜਿਹਦੇ ਨਾਲ ਬਿਮਾਰੀਆਂ ਉਹ ਵੱਧ ਸਕਦੀਆਂ, ਉਹ ਚੀਜ਼ ਦਾ ਹੱਲ ਕਰ ਦੇਣ, ਬਸ ਇਹੀ ਆ।
ਤੁਸੀਂ ਦੱਸ ਸਕਦੇ ਹੋ ਕੀ ਤੁਹਾਡੇ ਇਲਾਕੇ, ਕਿਉਂਕਿ ਐਮਸੀ
ਅੱਗੇ ਵੀ ਭਾਜੀ ਤੁਸੀਂ ਦੀ ਸਰਵੇ ਕਰਕੇ ਗਏ ਸੀ, ਸਾਡੇ ਤੋਂ ਇੰਟਰਵਿਊ ਲੈ ਕੇ ਗਏ ਸੀ, ਸਭ ਕੁਝ ਕਰਕੇ ਗਏ ਸੀ, ਲੇਕਿਨ ਬਾਅਦ 'ਚ ਸਾਡਾ ਕੋਈ ਹੱਲ ਨਹੀਂ ਹੋਇਆ, ਅੱਜ ਤੱਕ ਨਹੀਂ ਹੋਇਆ ਹੈਗਾ। ਗੰਦਾ ਪਾਣੀ ਪੀ ਰਹੇ ਆ, ਘਰਾਂ ਵਿੱਚ ਪਾਣੀ ਵੜਦਾ ਆ, ਪਰ ਕੋਈ ਹੱਲ ਨਹੀਂ ਹੈਗਾ। ਵੋਟ ਲੈਂਦੇ ਆ, ਪਰ ਵੋਟ ਉਹਨਾਂ ਨੂੰ ਜਾਂਦੀ ਹੈ ਜਿਹੜੇ ਸ਼ਰਾਬ ਮੰਗਦੇ ਤੇ ਪੈਸਾ ਜਿਨ੍ਹਾਂ ਨੂੰ ਜਾਂਦਾ ਆ। ਅਸੀਂ ਨਾ ਵੋਟ ਕੱਲ੍ਹ ਵੇਚੀ ਸੀ, ਨਾ ਵੇਚਾਂਗੇ। ਸਾਡਾ ਹੱਕ ਆ, ਸਾਡਾ ਅਧਿਕਾਰ ਆ, ਵੋਟ ਸਾਰਿਆਂ ਨੂੰ ਪਾਈਦੀ ਆ, ਪਰ ਸਾਡਾ ਹੱਲ ਕਿਸੇ ਨੇ ਵੀ ਨਹੀਂ ਕੱਢਿਆ।
ਅਸੀਂ
ਬਰਮਾਨੀ ਨੇ ਤਾਂ ਬਿਲਕੁਲ ਨਹੀਂ ਕੱਢਿਆ। ਐਮਸੀ ਨਵਾਂ ਨਹੀਂ ਹੈਗਾ, ਉਹ ਬਹੁਤ ਪੁਰਾਣਾ ਐਮਸੀ ਆ। ਕਿੰਨੀ ਵਾਰ ਕਹਿ ਚੁੱਕੇ ਆ, ਭਾਜੀ ਤੁਸੀਂ ਕਿਹੜਾ ਨਵੇਂ ਬਣੇ, ਤੁਹਾਨੂੰ ਸਾਰਾ ਮਹੱਲੇ ਦਾ ਪਤਾ, ਸਾਡੇ ਮਹੱਲੇ 'ਚ ਕਿਹੜੀ ਕਿੱਥੇ ਪ੍ਰੋਬਲਮ ਆ। ਕਹਿੰਦਾ ਨਹੀਂ ਜੀ, ਮੇਰੇ ਹੱਥ ਵੱਸ ਕੁਝ ਨਹੀਂ ਹੈਗਾ। ਇੱਕ ਹੁੰਦਾ ਨਵਾਂ ਸਰਪੰਚ ਬਣਿਆ, ਉਹਨੂੰ ਮਹੱਲੇ ਦਾ ਨਹੀਂ ਪਤਾ ਹੁੰਦਾ ਮੈਂ ਕਿਹੜੀ ਗਲੀ 'ਚ ਕਿੱਦਾਂ ਜਾਣਾ। ਜਿਹੜਾ ਮਹੱਲੇ 'ਚ ਜੰਮਿਆ ਪਲਿਆ ਹੋਵੇ, ਇੱਥੇ ਘੁੰਮਦਾ ਫਿਰਦਾ ਹੋਵੇ, ਉਹਨੂੰ ਕਿਹੜਾ ਨਹੀਂ ਮਹੱਲੇ ਦਾ ਪਤਾ ਹੁੰਦਾ? ਤੇ ਜੇ ਉਹਨੂੰ ਕਿਤੇ ਗੱਲ ਕਰ ਲਓ, ਭੈਣ ਜੀ ਤੁਸੀਂ ਮੇਰੀ ਇਨਸਲਟ ਕੀਤੀ, ਮੈਂ ਤਾਂ ਕਿਤੇ ਪ੍ਰੋਗਰਾਮ ਤੇ ਆਇਆ ਸੀ, ਐਮਸੀ ਆ, ਗੱਲ ਕਰ ਸਕਦੇ ਆ, ਹੱਕ ਆ ਸਾਡਾ, ਵੋਟ ਦਿੱਤੀ ਤੈਨੂੰ, ਤੈਨੂੰ ਵੋਟ ਪਾਈ ਆ, ਫਰੀ ਤਾਂ ਤੂੰ ਐਮਸੀ ਨਹੀਂ ਬਣਿਆ ਹਨਾ। ਸਾਡੇ ਘਰਾਂ 'ਚ ਪਾਣੀ ਆਉਂਦਾ ਆ, ਇਹਨਾਂ ਨਾ ਗੋਡੇ ਗੋਡੇ ਗੁਰੂ ਘਰ ਦੀ ਕੰਧ ਦੇਖੋ ਬਰਾਊਨ ਰੰਗ ਤੱਕ, ਇੰਨਾ ਨਾ ਪਾਣੀ ਖੜਦਾ ਗੁਰੂ ਘਰ ਦੀ ਕੰਧ ਤੱਕ। ਕੋਈ ਹੱਲ ਹੈਗਾ? ਗੁਰੂ ਘਰ ਆ, ਗੁਰੂ ਘਰ ਗੰਦ ਦੇ ਵਿੱਚ ਸਾਡਾ ਹੈਗਾ ਕੋਈ ਉਹਦਾ ਹੱਲ? ਕੌਣ ਕੱਢੂਗਾ? ਐਮਸੀ ਕੱਢੂਗਾ ਜਾਂ ਸਰਪੰਚ ਕੱਢਦਾ ਹੁੰਦਾ, ਪਰ ਸਾਡਾ ਬਰਮਾਨੀ ਸਾਡੀ ਨਹੀਂ ਗੱਲ ਸੁਣਦਾ। ਜਦ ਵੋਟਾਂ ਲੈਣੀਆਂ ਹੁੰਦੀਆਂ, ਹਾਂਜੀ ਭੈਣ ਜੀ ਸੁਣਾਂਗੇ ਜੀ ਤੁਹਾਡੀ ਭੈਣ ਜੀ, ਉਦੋਂ ਤਾਂ ਭਾਵੇਂ ਭੈਣਾਂ ਲਿਬੜੀਆਂ ਫਲੱਸ਼ ਚੋਂ ਨਿਕਲ ਕੇ ਆਈਆਂ ਹੋਣ, ਉਦੋਂ ਹੀ ਮੱਥਾ ਟੇਕਣਗੇ।
ਕਹਿੰਦੇ ਹੋ
ਬਾਅਦ ਚੋਂ ਭੈਣਾਂ ਨੂੰ ਪੁੱਛਦੇ ਵੀ ਨੇ ਕਿ ਨਹੀਂ ਭੈਣ ਜੀ, ਹੁਣ ਸਾਡੇ ਹੱਥ ਵਿੱਚ ਕੁਝ ਨਹੀਂ ਹੈਗਾ। ਕਿਉਂ, ਕੀ ਗੱਲ, ਕਾਹਤੋਂ ਨਹੀਂ ਹੈਗਾ, ਕਿਉਂ ਹੈ ਨਹੀਂ?
ਇਹ ਸ਼ਬਦ ਕਿਹਨਾਂ ਦੇ? ਐਮਸੀ ਸਾਹਿਬ ਦੇ ਸ਼ਬਦ?
ਇਹ ਸਾਡੇ ਬਰਮਾਨੀ ਸਾਹਿਬ, ਮੈਂ ਮੂੰਹ ਤੇ ਕਹਿੰਦੀ ਬਰਮਾਨੀ ਸਾਹਿਬ ਦੇ ਨੇ। ਸਾਡੇ ਘਰ ਆਏ ਸੀ, ਮੈਂ ਖੁਦ ਕਹਿੰਦੀ, ਮੈਂ ਭਾਈ ਸਾਡਾ ਲੋਨ ਪਾਸ ਹੋ ਗਿਆ, ਸਾਡਾ ਲੋਨ ਦਵਾ ਦਿਓ। ਦਵਾ ਦੇਵਾਂਗੇ ਜੀ, ਆਹ ਵੋਟਾਂ ਦਾ ਕੰਮ ਨਿਬੜਨ ਦਿਓ। ਵੋਟਾਂ ਦੁਬਾਰਾ ਆਉਣ ਲੱਗੀਆਂ, ਐਮਸੀ ਸਾਹਿਬ ਹੁਣ ਦਿਖਦਾ ਹੀ ਨਹੀਂ ਕਿਸੇ ਪਾਸੇ। ਐਮਸੀ ਸਾਹਿਬ ਦੀ ਘਰ ਵਾਲੀ ਸਾਡੇ ਘਰ ਆਈ, ਉਹਦੀ ਕੁੜੀ ਸਾਡੇ ਘਰ ਆਈ ਕਹਿਣ ਵੋਟ ਵੇਲੇ, ਉਹਦੀ ਕੁੜੀ ਸਾਡੇ ਘਰ ਆਈ, ਉਹਦੀ ਘਰ ਵਾਲੀ ਸਾਡੇ ਘਰ ਆਈ। ਹੁਣ ਕੋਈ ਵੀ ਨਹੀਂ ਆਉਂਦਾ। ਹੁਣ ਵੀ ਆਵੋ ਨਾ, ਜਿੱਤਣ ਤੋਂ ਬਾਅਦ ਵੀ ਆਵੋ ਸਾਡੇ ਕੋਲ, ਫੇਰ ਤਾਂ ਮੈਂ ਮੰਨਾਂ ਵੀ।
ਮੇਨ ਦੇਖੋ, ਇਸੇ ਲਈ ਸਾਡਾ ਮੇਨ Saanjh Tv ਹੁਣ ਕੀ ਅਸੀਂ ਇਹ ਐਕਟੀਵਿਟੀ ਕਿਉਂ ਚਲਾਈ ਆ ਕਿ ਵੋਟਾਂ ਤੋਂ ਪਹਿਲੇ ਤਾਂ ਅਸੀਂ ਵੀ ਜਾਣਦੇ ਹਾਂ ਕਿ ਹਾਂਜੀ ਠੀਕ ਹੈ ਜੀ, ਕੀ ਤੁਹਾਡੀ ਸਮੱਸਿਆਵਾਂ ਨੇ, ਤੁਹਾਡੇ ਕੋਲ ਪਹੁੰਚਣਗੇ।
ਭਗਵੰਤ ਮਾਨ ਖੜੇ ਤਾਂ ਅਸੀਂ ਭਗਵੰਤ ਮਾਨ ਆਪ ਆ ਕੇ ਇੱਥੇ ਖੜੇ, ਮੈਂ ਉਹਨੂੰ ਦਿਖਾਵਾਂ। ਜਦੋਂ ਸਾਡਾ ਗੁਰੂ ਘਰ ਪਾਣੀ ਵਿੱਚ ਡੁੱਬਿਆ ਹੁੰਦਾ ਨਾ, ਗੰਦ ਖੜਾ ਹੁੰਦਾ ਮੂਹਰੇ, ਜਦੋਂ ਸਾਡੇ ਬੱਚੇ ਸਕੂਲਾਂ 'ਚ ਜਾਂਦੇ ਗੰਦ ਦੇ ਵਿੱਚੋਂ, ਫਿਰ ਭਗਵੰਤ ਮਾਨ ਇੱਥੇ ਆ ਕੇ ਖੜੇ, ਮੈਨੂੰ ਖੜਾ ਕਰਾਂ ਇੱਥੇ, ਆਹ ਦੇਖ ਸਾਡਾ ਹਾਲ ਮਹੱਲੇ ਦਾ ਆ ਕੇ। ਆ ਕਹਿੰਦੇ ਨਾ ਪੁਲ ਬਣਾ ਤਾਂ ਪੁਲ ਬਣਾ, ਇਹਨੂੰ ਅਸੀਂ ਕੀ ਕਰਨਾ? ਸਾਰਾ ਗੰਦ ਸਾਡੇ ਮਹੱਲੇ 'ਚ, ਹੁਸ਼ਿਆਰਪੁਰ ਸਾਡੇ, ਇੱਧਰਲਾ ਗੰਦ ਸਾਰਾ ਸਾਡੇ ਮਹੱਲੇ 'ਚ, ਰੋਡ ਦਾ ਉਹ ਉੱਥੋਂ ਤੱਕ ਆਉਂਦਾ ਸਾਰਾ, ਗੂੰ ਮੂੰਹ ਦੇ ਵਿੱਚ ਰਹਿੰਦੇ ਆ। ਉਧਰੋਂ ਸੜਕ ਉੱਚੀ ਕਰ ਲਈ, ਕੋਈ ਹੱਲ ਨਹੀਂ ਭਾਜੀ, ਜਿੰਨਾ ਮਰਜ਼ੀ ਸਰਵੇ ਕਰ ਲਓ।
ਨਹੀਂ, ਇਹ ਦੇਖ ਸਕਦੇ ਹੋ।
ਅਪੀਲ ਸਾਡੀ ਇਹ, ਸਰਕਾਰ ਬਣੇ ਚੱਜ ਦੀ ਬਣੇ, ਨਹੀਂ ਤਾਂ ਨਾ ਹੀ ਬਣੇ। ਸਾਡੇ ਹੱਕ ਸਾਨੂੰ ਵਾਪਸ ਦੇ ਦਿਓ, ਅਸੀਂ ਆਪੇ ਲੜ ਲਵਾਂਗੇ।
ਤੁਹਾਡੇ ਕੀ ਵਿਚਾਰ ਨੇ ਕਿ ਆਫਟਰ ਇਲੈਕਸ਼ਨ ਕਿਵੇਂ ਐਮਸੀ ਸਾਹਿਬ ਪਹੁੰਚ ਕਰਦੇ ਨੇ, ਕੰਮ ਹੋ ਰਹੇ ਨੇ ਤੁਹਾਡੇ ਇਲਾਕੇ ਦੇ, ਕੀ ਤੁਹਾਡੇ ਵਿਚਾਰ ਨੇ ਜੀ?
ਤੇ ਐਮਸੀ ਸਾਹਿਬ ਘਰ ਘਰ ਤਾਂ ਪਹੁੰਚਦੇ, ਇਹ 'ਚ ਤਾਂ ਕੋਈ ਸ਼ੱਕ ਨਹੀਂ ਹੈਗੀ। ਜਦੋਂ ਵੀ ਉਹਨਾਂ ਨੂੰ ਬੁਲਾਓ ਪਹੁੰਚ ਜਾਂਦੇ, ਮੌਕੇ 'ਤੇ ਪਹੁੰਚਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਲੇਕਿਨ ਸਾਡੇ ਜਿਹੜੇ ਇੱਥੇ ਪਾਣੀ ਦੀ ਸਮੱਸਿਆ ਬਹੁਤ ਹੈਗੀ। ਇੱਕ ਤਾਂ ਗੰਦਾ ਪਾਣੀ ਆ ਰਿਹਾ ਟੂਟੀਆਂ ਦੇ ਵਿੱਚ, ਬਹੁਤ ਸਮੇਂ ਤੋਂ ਹੀ ਆ ਰਿਹਾ ਗੰਦਾ ਪਾਣੀ। ਦੂਜਾ ਜਦੋਂ ਥੋੜ੍ਹੀ ਵੀ ਬਾਰਿਸ਼ ਪੈਂਦੀ ਆ ਵੀ ਆਹ ਜਿਹੜਾ ਰੋਡ ਹੈ ਨਾ ਪਾਣੀ ਨਾਲ ਭਰ ਜਾਂਦਾ, ਲੱਕ ਲੱਕ ਤੱਕ ਪਾਣੀ ਆ ਜਾਂਦਾ। ਇਸ ਵਾਰ ਜਿਹੜੀ ਸਟਾਰਟਿੰਗ 'ਚ ਪਹਿਲੀ ਬਾਰਿਸ਼ ਹੋਈ ਆ, ਉਹਦੇ ਨਾਲ ਵੀ ਪਾਣੀ ਸਾਡੇ ਘਰਾਂ ਦੇ ਵਿੱਚ ਗਿਆ, ਸਾਡਾ ਕਾਫੀ ਨੁਕਸਾਨ ਹੋਇਆ। ਅਤੇ ਇਹ ਕਿ ਗੰਦਾ ਪਾਣੀ ਬਹੁਤ ਟੂਟੀਆਂ 'ਚ ਆਉਂਦਾ ਹੈਗਾ। ਅਸੀਂ ਹੁਣ ਵੀ ਤੁਸੀਂ ਦੇਖ ਸਕਦੇ ਹੋ ਟੂਟੀਆਂ ਨੂੰ ਨਾ ਮੂਹਰੇ ਉਹ ਕੱਪੜਾ ਲਾਇਆ ਪਾਣੀ ਫਿਲਟਰ ਕਰਨ ਵਾਸਤੇ,
ਅੱਛਾ, ਵੀ ਪਾਣੀ ਸਾਫ਼ ਆਵੇ।
ਪਾਣੀ ਸਾਫ਼ ਆਵੇ, ਜੇ ਗਾਰ ਜਿਹੜੀ ਆ ਉਹ ਵਿੱਚ ਨਾ ਆਵੇ ਪਾਣੀ ਦੇ। ਬਹੁਤ ਗੰਦਾ ਪਾਣੀ, ਉਹ ਗਾਰ ਕਾਲੇ ਰੰਗ ਦਾ ਪਾਣੀ। ਕਈ ਵਾਰੀ ਬਰਮਾਨੀ ਸਾਹਿਬ ਨੂੰ ਦਿਖਾਇਆ ਵੀ ਆ, ਦੱਸਿਆ ਵੀ ਹੈਗਾ, ਰੈਗੂਲਰ ਉਹਨਾਂ ਨਾਲ ਡਿਸਕਸ ਹੁੰਦੀ ਰਹਿੰਦੀ ਆ ਵੀ ਇਹਦਾ ਹੱਲ ਲੱਭੋ।
ਇਲਾਕੇ ਦੇ ਕੰਮ ਵੋਟਾਂ ਤੋਂ ਬਾਅਦ ਹੋ ਰਹੇ ਨੇ, ਤੁਹਾਡੇ ਐਮਸੀ ਸਾਹਿਬ ਕਰ ਰਹੇ ਨੇ ਕੰਮ ਤੁਹਾਡੇ?
ਹਜੇ ਤਾਂ ਕੋਈ ਸ਼ੁਰੂ ਤਾਂ ਹੋਏ ਨਹੀਂ, ਕਰਨਗੇ ਤਾਂ ਫੇਰ ਹੀ ਕਵਾਂਗੇ ਸ਼ੁਰੂ ਹੋਏ ਆ, ਕਰਦੇ ਆ।
ਜੀ ਅੱਛਾ, ਹਾਲੇ ਕੰਮ ਸ਼ੁਰੂ ਨਹੀਂ ਹੋਏ?
ਹੈਂ, ਹਜੇ ਨਹੀਂ ਹੋਏ,
ਹਾਲੇ ਹੋਏ ਨਹੀਂ। ਚਲੋ ਫੇਰ ਦੱਸੋਗੇ ਤੁਸੀਂ ਹੈਂ।
ਕਰੋ ਨਾ ਸ਼ੁਰੂ। ਹਾਂ,
ਦੇਖੋ, ਕੰਮ ਦੱਸ ਦਿਓ ਮੈਨੂੰ ਕਿਹੜੇ ਕਿਹੜੇ ਕਰਨ ਵਾਲੇ, ਪਤਾ ਹੋਵੇ ਉਹਨਾਂ ਨੂੰ ਐਮਸੀ ਸਾਹਿਬ ਨੂੰ ਕਿਹਾ ਕੰਮ ਕਰਨ ਵਾਲੇ ਭਾਈ।
ਬਸ ਇਹੋ ਹੀ ਆ ਵੀ ਆਪਣੇ ਗਲੀਆਂ ਤੋਂ ਮਹੱਲੇ ਜਿਹੜੇ ਗਲੀਆਂ ਤੋਂ ਇਹ ਸਾਫ਼ ਹੋਣੀਆਂ ਚਾਹੀਦੀਆਂ, ਸੀਵਰ ਸਾਫ਼ ਹੋਣੇ ਚਾਹੀਦੇ ਆ, ਹੋਰ ਆਪਣੀ ਜਨਤਾ ਵੱਲ ਧਿਆਨ ਹੋਣਾ ਚਾਹੀਦਾ ਆ।
ਹੂੰ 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 ਹਾਂ,
ਮਿਲਦੇ ਜੁਲਦੇ ਹੈਗੇ ਮਹੱਲੇ 'ਚ, ਬਹੁਤ ਵਧੀਆ ਮਿਲਦੇ ਜੁਲਦੇ ਆ।
ਜਦੋਂ ਤੁਹਾਨੂੰ ਮਿਲ ਕੇ ਜਾਂਦੇ ਦੱਸਿਆ ਕਰੋ ਤੁਹਾਨੂੰ ਕਿ ਹਾਂਜੀ ਆਹ ਚੀਜ਼ਾਂ।
ਪਰ ਸਾਡਾ ਆਹ ਹੱਲ ਨਹੀਂ ਹੋ ਰਿਹਾ। ਪਹਿਲਾਂ ਤੇ ਗਲੀਆਂ ਨਾਲੀਆਂ ਦੀ ਸਫਾਈ ਕਦੇ ਨਹੀਂ ਹੋਈ। ਆਹ ਦੇਖੋ ਤੁਸੀਂ ਇੱਧਰ ਨੂੰ ਕੈਮਰਾ ਕਰੋ, ਸਾਡੇ ਘਰਾਂ ਮੂਹਰੇ ਤੇ ਇੱਦਾਂ ਹੀ ਪਾਣੀ, ਇੱਦਾਂ ਹੀ ਗੰਦ ਹੁੰਦਾ ਆ।
ਇੱਕ ਪਾਣੀ ਜਿੱਦਾਂ ਕਹੀਏ ਵੀ ਮੀਂਹ ਜਲੰਧਰ ਤੇ ਪਾਣੀ ਸਾਡੇ ਘਰਾਂ ਦੇ ਅੰਦਰ।
ਕਹਿੰਦੇ ਮੀਂਹ ਜਲੰਧਰ, ਪਾਣੀ ਸਾਡੇ ਘਰਾਂ ਦੇ
ਘਰਾਂ ਦੇ ਅੰਦਰ। ਸਾਡੀ ਇਹ ਪ੍ਰੋਬਲਮ ਦਾ ਬਹੁਤ ਚਿਰ ਤੋਂ ਚੱਲਦੀ ਆ ਰਹੀ ਹੈ, ਇਹ ਹੱਲ ਨਹੀਂ ਹੋ ਰਿਹਾ। ਬਾਕੀ ਸਾਡੇ ਬਰਮਾਨੀ ਸਾਹਿਬ ਨੇ ਹੁਣ ਤੱਕ, ਜੇ ਅਸੀਂ ਹੁਣ ਵੀ ਜਾਈਏ, ਕੋਈ ਮਾੜੀ ਮੋਟੀ ਪ੍ਰੋਬਲਮ ਸਾਡੀ ਹੱਲ ਕਰਦੇ ਆ, ਪਰ ਆਹ ਹੱਲ ਨਹੀਂ ਹੋ ਰਿਹਾ।
ਆਹ ਟੂਟੀ ਦੇ ਇਹਨਾਂ ਨੇ ਇਸ ਤਰੀਕੇ ਨਾਲ ਆਹ ਕੱਪੜਾ ਲਾਇਆ ਹੋਇਆ ਤਾਂ ਕਿ ਕਹਿੰਦੇ ਪਾਣੀ ਜਿਹੜਾ ਟੂਟੀ ਚੋਂ ਸਾਫ਼ ਆਵੇ, ਗੰਦਲਾ ਪਾਣੀ ਨਾ ਕਿਤੇ ਆਵੇ, ਵੀ ਫਿਲਟਰ ਹੋ ਕੇ ਆਵੇ ਇੱਕ ਤਰੀਕੇ ਨਾਲ। ਸੋ ਦੇਖੋ, ਇਹ ਇਹੋ ਜਿਹੇ ਹਾਲਾਤ ਜਿਹੜੇ ਆ ਗਲੀ ਨੰਬਰ 4, ਵਾਰਡ ਨੰਬਰ 4, ਜਿੱਥੇ ਲੋਕਾਂ ਦੇ ਇਹੋ ਜਿਹੇ ਹਾਲਾਤ ਜਿਹੜੇ ਬਣੇ ਹੋਏ ਆ।